ਹਾਂਜੀ, ਇਹ ਬਾਘਾ ਪੁਰਾਣਾ ਵਿਖੇ ਇੱਕ ਨਾ ਮਜ਼ਦੂਰ ਔਰਤ ਤੇ ਪੈਸੇ ਦੀ ਚੋਰੀ ਦੇ ਦੋਸ਼ ਲੱਗੇ ਸਨ ਤੇ ਉਹ ਸਾਡੇ ਨਾਲ ਮੌਜੂਦ ਹੈ, ਉਹ ਸਾਡੇ ਦਰਮਿਆਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਕੁਝ ਮਜ਼ਦੂਰ ਜਥੇਬੰਦੀਆਂ ਦੇ ਆਗੂ ਵੀ ਸਾਡੇ ਨਾਲ ਨੇ। ਉਹਨਾਂ ਨੇ ਜੋ ਇਸ ਕਾਰਵਾਈ ਪ੍ਰਤੀ ਜੋ ਗੱਲਬਾਤ ਕੀਤੀ ਹੈ ਤੇ ਸੰਬੰਧਿਤ ਅਧਿਕਾਰੀਆਂ ਦੇ ਨਾਲ, ਸੋ ਗੱਲਬਾਤ ਕਰਦੇ ਹਾਂ। ਹਾਂਜੀ, ਇਹ ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਆਜ਼ਾਦਿੰਦਰ ਕੌਰ ਹੈ।
ਤੇ ਪਿੰਡ ਕਿਹੜਾ ਜੀ?
ਪਿੰਡ ਜੀ ਲੰਗੀਆਂ।
ਅੱਛਾ, ਜਿਹੜੀ ਤੁਹਾਡੇ ਨਾਲ ਚੋਰੀ ਦੇ ਦੋਸ਼ਾਂ ਦੀ ਘਟਨਾ ਵਾਪਰੀ ਸੀ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਮੈਂ 4 ਮਹੀਨੇ ਪਹਿਲਾਂ ਡਾਕਟਰ ਦੇ ਕੰਮ ਕਰਦੀ ਸੀ। 4 ਮਹੀਨੇ ਹੋ ਚੁੱਕੇ ਸੀ, 4 ਮਹੀਨੇ ਮੈਂ ਕੰਮ ਕੀਤਾ, 4 ਮਹੀਨੇ ਹੋ ਗਏ ਮੈਨੂੰ ਉੱਥੋਂ ਹਟੀ ਨੂੰ। ਵੀ ਹੁਣ ਡਾਕਟਰ ਦਾ ਇਹ ਇਲਜ਼ਾਮ ਸੀ ਵੀ ਤੂੰ ਸਾਡੇ ਚੋਰੀ ਕਰਕੇ ਗਈ, ਵੀ ਤੇਰਾ ਹੀ ਇਹ ਕੰਮ ਆਗਾ ਚੋਰੀ।
ਕਿਹੜਾ ਡਾਕਟਰ ਸੀ, ਕਿਹੜਾ ਹਸਪੀਟਲ ਹੈ?
ਇਹ ਡੀਐਮਓ ਵਾਲੇ ਵੱਜਦੇ ਆਗੇ, ਗਰਗ ਹਸਪੀਟਲ ਆ।
ਅੱਛਾ।
ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਬਸ ਇਹਨਾਂ ਨੇ ਮੇਰੇ ਤੇ ਝੂਠਾ ਇਲਜ਼ਾਮ ਲਾਇਆ। ਡਾਕਟਰ ਕਹਿ ਰਿਹਾ ਸੀ ਵੀ ਇਸੇ ਨੇ ਹੀ ਚੋਰੀ ਕੀਤੀ ਹੈ। ਮੈਨੂੰ 4 ਦਿਨ ਇਹਨਾਂ ਨੇ ਥਾਣੇ ਦੇ ਵਿੱਚ ਇਹਨੇ ਪੁਲਿਸ ਕਾਰਵਾਈ ਕੀਤੀ, ਮੇਰੇ ਤੇ ਥਾਣੇ 'ਚ ਰੱਖਿਆ ਮੈਨੂੰ। ਪੁਲਿਸ ਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ, ਮੇਰੇ ਬੱਚਿਆਂ ਤੋਂ ਮੈਨੂੰ ਦੂਰ ਕੀਤਾ, ਕਿਉਂਕਿ ਮੇਰਾ ਕੋਈ ਕਸੂਰ ਹੀ ਨਹੀਂ ਸੀ। ਮੈਂ ਇਹਨਾਂ ਨੂੰ ਕਿਹਾ ਵੀ ਕੈਮਰਿਆਂ 'ਚ ਜੇ ਮੇਰੀ ਥੋੜੀ ਜਿਹੀ ਵੀ ਤੁਹਾਨੂੰ ਗਲਤੀ ਦੀਂਦੀ ਆ ਵੀ ਮੈਂ ਤੁਹਾਡੇ ਮੂਹਰੇ ਖੜੀ ਆ, ਕੋਈ ਆਪਦੀ ਕਾਰਵਾਈ ਕਰੋ। ਪਰ ਇਹਨਾਂ ਨੂੰ ਮੇਰੇ ਖਿਲਾਫ ਕਿਸੇ ਨੂੰ ਕੋਈ ਸਬੂਤ ਨਹੀਂ ਮਿਲਿਆ, ਕਿਉਂਕਿ ਮੈਂ ਬੇਕਸੂਰ ਸੀ। ਇਹਨਾਂ ਨੇ ਫੇਰ ਵੀ ਡਾਕਟਰ ਨੇ ਇਹਨਾਂ ਨੂੰ ਕਿਹਾ ਵੀ ਇਸੇ ਨੇ ਹੀ ਚੋਰੀ ਕੀਤੀ ਆ, ਪਰ
ਚੋਰੀ ਦੇ ਕੀ ਦੋਸ਼ ਲਾਏ, ਕਾਹਦੇ ਚੋਰ ਦੋਸ਼ ਲਾਏ ਤੁਹਾਡੇ?
ਇਹ ਕਹਿ ਰਹੇ ਸੀ ਵੀ ਤੁਸੀਂ ਸਾਡਾ ਗੋਲਡ ਵੀ ਪੈਸੇ ਚੋਰੀ ਕੀਤੇ ਆ, 7-8 ਲੱਖ ਦੀ ਚੋਰੀ ਦਾ ਇਲਜ਼ਾਮ ਮੇਰੇ ਤੇ ਲਾ ਰਹੇ ਸੀ।
ਇਹ ਵਜ੍ਹਾ ਕੀ ਬਣੀ ਤੁਹਾਡੇ ਦੋਸ਼ ਲਾਉਣ ਦੇ, ਕੋਈ ਕਾਰਨ?
ਕਾਰਨ ਬਸ ਇਹੀ ਸੀ ਜੀ ਵੀ ਮੈਂ 4 ਮਹੀਨੇ ਪਹਿਲਾਂ ਹਟ ਗਈ ਇਹਨਾਂ ਦੇ ਕੰਮ ਤੋਂ। ਇਹ ਕਹਿ ਰਹੇ ਸੀਗੇ ਵੀ ਸਾਡੇ ਤੇ ਕੰਮ ਤੇ ਆ, ਕੰਮ ਤੇ ਆ, ਪਰ ਇਹ ਮੇਰੀ ਤਨਖਾਹ ਵੀ ਕਹਿੰਦੇ ਸੀ ਜਿੰਨੀ ਅਸੀਂ ਤੈਨੂੰ ਦਿੰਨੇ ਆ ਉਦੋਂ ਵੀ ਘਟਾਉਂਦੇ ਸੀ। ਕਹਿੰਦੇ ਸੀ ਵੀ ਸਾਡੇ ਕੰਮ ਹੁਣ ਥੋੜਾ ਵਾ।
ਕਿੰਨੀ ਤਨਖਾਹ ਸੀ ਪਹਿਲਾਂ ਤੁਹਾਡੀ?
6000 ਸੀ ਜੀ।
6000। ਹੁਣ ਕਿੰਨੀ ਤਨਖਾਹ ਦੇ ਰਹੇ ਸੀ ਤੁਹਾਨੂੰ ਘਟਾ ਕੇ?
ਘਟਾ ਕੇ 5 ਕਹਿ ਰਹੇ ਸੀ।
6 ਤੋਂ 5000 ਕਿਉਂ ਦੇ ਰਹੇ ਸੀ?
ਹਾਂਜੀ। ਫਿਰ ਮੈਂ ਇਹ ਵਜ੍ਹਾ ਦੇ ਕਾਰਨ ਵੀ ਮੈਂ ਬਾਅਦ ਚ ਮੈਨੂੰ ਫੋਨ ਵੀ ਲਾਉਂਦੇ ਰਹੇ, ਫਿਰ ਮੈਂ ਹਟ ਗਈ। ਮੈਂ ਕਿਹਾ ਵੀ ਨਹੀਂ, ਵੀ ਮੇਰਾ ਨਹੀਂ ਲੋੜ, ਮੈਂ ਤੇ ਬੱਚੇ ਵੀ ਛੱਡਣੇ, ਵੀ ਮੇਰਾ 5000 ਨਾਲ ਕੀ ਗੁਜ਼ਾਰਾ ਹੋਣਾ ਹੈ।
ਨਹੀਂ, 6000 ਤੋਂ 5000 ਕਿਉਂ ਦੇ? 6000 ਤੋਂ 10,000 ਹੋ ਸਕਦਾ, 9000 ਹੋ ਸਕਦਾ।
ਹਾਂਜੀ।
ਕਾਰਨ ਕੀ ਸੀ?
ਪਤਾ ਨਹੀਂ, ਇਹ ਕਹਿੰਦੇ ਵੀ ਅਸੀਂ ਇੰਨੀ ਹੀ ਦੇਵਾਂਗੇ। ਕਿਉਂ ਦੂਜੀ ਇੱਕ ਕੰਮ ਵਾਲੀ ਸੀ, ਉਹ ਵੀ ਹਟ ਗਈ ਸੀ। ਇਹ ਮੈਨੂੰ ਕਹਿੰਦੇ ਸੀ ਵੀ ਤੂੰ ਕੰਮ ਤੇ ਆ, ਪਰ ਮੈਂ ਨਹੀਂ, ਮੈਂ ਇਹਨਾਂ ਨੂੰ ਜਵਾਬ ਦੇਤਾ। ਫਿਰ 4 ਮਹੀਨਿਆਂ ਬਾਅਦ ਇਹਨਾਂ ਨੇ ਮੇਰੇ ਤੇ ਇਹ ਇਲਜ਼ਾਮ ਲਾਇਆ।
ਥਾਣੇ ਦੇ ਵਿੱਚ ਤੁਹਾਡੇ ਨਾਲ ਕਿੱਦਾਂ ਗੱਲਬਾਤ ਹੋਈ, ਕਿੱਦਾਂ ਵਿਵਹਾਰ ਹੋਇਆ?
ਥਾਣੇ ਦੇ ਵਿੱਚ ਮੈਨੂੰ ਬਹੁਤ ਪਰੇਸ਼ਾਨ ਕੀਤਾ ਜੀ। ਮੈਂ ਚੌਥੇ ਦਿਨ ਆਈ ਹਾਂ ਘਰੇ।
ਜੀ।
ਤੇ ਬਹੁਤ ਪਰੇਸ਼ਾਨ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ, ਮੈਂ ਦਿਨ ਭਰ ਰਾਤ ਜਾਗ ਕੇ ਕੱਢੀ, ਕਿਉਂਕਿ ਮੇਰਾ ਕੋਈ ਕਸੂਰ ਵੀ ਨਹੀਂ ਸੀਗਾ, ਸਿਰਫ ਇਹ ਮੇਰੇ ਤੇ ਝੂਠਾ ਇਲਜ਼ਾਮ ਲਾਉਣ ਦੇ ਕਾਰਨ।
ਕਿਸੇ ਤਰ੍ਹਾਂ ਦਾ ਤਸ਼ੱਦਦ ਵੀ ਹੋਇਆ ਤੁਹਾਡੇ ਤੇ? ਜਲੀਲ ਕੀਤਾ ਗਿਆ?
ਹਾਂਜੀ ਹਾਂਜੀ।
ਕਿਸੇ ਤਰ੍ਹਾਂ, ਕਿਹੜੇ ਤਰ੍ਹਾਂ, ਕਿਵੇਂ ਤਸ਼ੱਦਦ ਕੀਤਾ, ਕਿਵੇਂ ਜਲੀਲ ਕੀਤਾ ਗਿਆ, ਕੋਈ ਸ਼ਬਦਾਵਲੀ ਪ੍ਰਤੀ?
ਮੈਨੂੰ ਟੌਰਚਰ ਕਰਦੇ ਰਹੇ ਬਹੁਤ ਜ਼ਿਆਦਾ। ਉਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੇ, ਮਨਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਮੈਂ ਬੇਕਸੂਰ ਸੀ। ਮੈਂ ਕਿਹਾ ਵੀ ਮੈਂ ਤੁਹਾਨੂੰ ਕਿੱਥੋਂ ਦੇਵਾਂਗੀ ਜਦੋਂ ਮੇਰਾ ਇਹ ਕਸੂਰ ਹੀ ਨਹੀਂ ਇਹਦੇ ਵਿੱਚ। ਪਰ
ਤੇ ਹੁਣ ਬਾਹਰ ਆਉਣ ਦਾ ਕੀ ਕਾਰਨ ਬਣਿਆ ਤੁਹਾਡਾ? ਕਿਵੇਂ ਆਏ, ਕਿਹਨੇ ਲਿਆਂਦਾ ਬਾਹਰ?
ਬਾਹਰ ਆਉਣ ਦਾ ਇਹੀ ਕਾਰਨ ਆ ਗਿਆ, ਬਾਘਾ ਪੁਰਾਣਾ ਦੇ ਆਗੇ ਪੈਰਥੀ ਸਾਹਿਬ ਜੀ, ਵੀਰ ਜੀ, ਇਹਨਾਂ ਨੇ ਬਹੁਤ ਮਿਹਨਤ ਬਹੁਤ ਕੀਤੀ। ਇਹਨਾਂ ਨੇ ਮੈਨੂੰ ਮਿਲੇ ਆ ਕੇ ਥਾਣੇ 'ਚ। ਇਹਨਾਂ ਨੇ ਮੇਰੀ ਅੱਖਾਂ ਦੇ ਵਿੱਚ ਇਮਾਨਦਾਰੀ ਇਹਨਾਂ ਨੇ ਦੇਖ ਹੀ ਲਿਆ ਸੀ ਵੀ ਤੂੰ ਬਿਲਕੁਲ ਸੱਚ ਬੋਲ ਰਹੀ ਆ। ਮੈਂ ਇਹਨਾਂ ਨੂੰ ਕਿਹਾ ਸੀ ਵੀ ਮੈਂ ਤੁਹਾਡਾ ਸਿਰ ਨਹੀਂ ਝੁਕਾਉਂਦੀ ਗੀ, ਪਰ ਮੈਂ ਸਹੀ ਆ ਤੇ ਸਹੀ ਆ। ਪਰ ਇਹਨਾਂ ਨੇ ਮੈਨੂੰ ਪੂਰੀ ਆਪਦੀ ਦਿਲੋਂ ਜਾਨੋਂ ਪੂਰੀ ਜਾਨ ਲਾ ਕੇ ਇਹਨਾਂ ਨੇ ਮੈਨੂੰ ਚੌਥੇ ਦਿਨ ਬਾਹਰ ਲਿਆਂਦਾ। ਬਸ ਇਹਨਾਂ ਦੀ ਬਦੌਲਤ ਹੀ ਅੱਜ ਮੈਂ ਇੱਧਰ ਬੈਠੀ ਹਾਂ। ਪਰ ਡਾਕਟਰ ਨੇ ਤਾਂ ਮੈਨੂੰ ਬਦਨਾਮੀ ਤਾਂ ਕੋਈ ਨਹੀਂ ਛੱਡੀ ਕਸਰ ਵੀ ਇਹ ਮੈਨੂੰ ਬਦਨਾਮ ਕਰਨ ਵੱਲੋਂ ਨਜਾਇਜ਼ ਮੇਰੇ ਤੇ ਉਹਨੇ ਬਹੁਤ ਜ਼ਿਆਦਾ ਨਜਾਇਜ਼ ਧੱਕਾ।
ਜਿਹੜਾ ਤੁਹਾਡੀ ਸ਼ਾਨ ਦੇ ਖਿਲਾਫ ਤੁਹਾਨੂੰ ਬਦਨਾਮ ਕੀਤਾ ਗਿਆ, ਇਹਦੇ ਪ੍ਰਤੀ ਅੱਗੇ ਕੋਈ ਰੂਪਰੇਖਾ ਤਿਆਰ ਕੀਤੀ ਹੈ ਕੋਈ? ਕੀ ਕਰਨਾ ਚਾਹੁੰਦੇ ਹੁਣ ਤੁਸੀਂ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੇਰੇ ਨਾਲ ਸਹਿਯੋਗ ਬਸ ਦਿੱਤਾ ਜਾਵੇ, ਮੈਂ ਇਹਨੂੰ ਸਜ਼ਾ ਦੇਣਾ ਚਾਹੁੰਦੀ ਹਾਂ। ਇਹਨੂੰ ਵੀ ਪਤਾ ਲੱਗੇ, ਕਿਉਂ ਕੱਲ੍ਹ ਨੂੰ ਗਰੀਬਾਂ ਨੇ ਕੰਮ ਕਰਨਾ, ਕਿਸੇ ਹੋਰ ਨੇ ਵੀ ਕਰਨਾ, ਕਿਸੇ ਹੋਰ ਗਰੀਬਣੀ ਨਾਲ ਵੀ ਇਹ ਧੱਕਾ ਹੀ ਕਰ ਸਕਦਾ ਵਾ।
ਕਿਹੜੇ ਕਿਹੜੇ ਦੋਸ਼ੀ ਮੰਨਦੇ ਆ ਤੁਹਾਡੇ ਤੇ ਦੋਸ਼ ਲਾਉਣ ਵਾਲੇ? ਕੌਣ ਕੌਣ ਨੇ?
ਮੇਰੇ ਤੇ ਜ਼ਿਆਦਾ ਦੋਸ਼ ਲਾਉਣ ਵਾਲਾ ਮੇਰੇ ਤੇ ਮੈਂ ਮੇਨ ਡਾਕਟਰ ਹੀ ਆ ਜੀ।
ਡਾਕਟਰ ਨੇ?
ਹਾਂਜੀ।
ਕੀ ਨਾਮ ਡਾਕਟਰ ਦਾ?
ਵਰੁਣ, ਅਰੁਣ ਕੇ ਵਰੁਣ ਗਰਗ, ਇਦਾਂ ਦਾ ਨਾਮ ਹੈ ਡਾਕਟਰ ਦਾ।
ਠੀਕ ਹੈ।
ਹਾਂਜੀ।
ਹਾਂਜੀ, ਸਾਡੇ ਨਾਲ ਬਾਈ ਜੀ ਨੇ। ਬਾਈ ਜੀ, ਕੀ ਨਾਮ ਹੈ ਜੀ?
ਜਸਵੰਤ ਸਿੰਘ ਹੈ ਜੀ।
ਅੱਛਾ, ਕਿਹੜਾ ਪਿੰਡ?
ਪਿੰਡ ਲੰਗਾਣਾ ਨਵਾਂ ਜੀ।
ਅੱਛਾ, ਤੁਹਾਡੀ ਵਾਈਫਾਈ ਦੇ ਦੋਸ਼ ਲਾਏ ਗਏ, ਇਹਦੇ ਪ੍ਰਤੀ ਜਿਹੜੀ ਘਟਨਾ ਵਾਪਰੀ, ਤੁਸੀਂ ਇਹਦੇ ਬਾਰੇ ਕੀ ਜਾਣਕਾਰੀ ਦਿਓਗੇ?
ਹਾਂਜੀ। ਜਾਣਕਾਰੀ ਇਹੀ ਹੈ ਜੀ ਬਸ ਵੀ ਹੁਣ ਆਪਾਂ ਉਹਨਾਂ ਨੂੰ ਸਜ਼ਾ ਦਿਵਾਉਣਾ ਚਾਹੁੰਦੇ ਹਾਂ ਵੀ ਕਾਰਵਾਈ ਕਰਾਂਗੇ ਕੋਈ ਨਾ ਕੋਈ, ਅਸੀਂ ਕਰਦੇ ਹਾਂ, ਕਰੀ ਜਾਂਦੇ ਹਾਂ ਤਿਆਰੀ ਵੈਸੇ ਕਾਰਵਾਈ ਦੀ, ਕਿਉਂਕਿ ਸਾਡੇ ਨਾਲ ਨਜਾਇਜ਼ ਬਹੁਤ ਜ਼ਿਆਦਾ ਧੱਕਾ ਹੋਇਆ ਵਾ।
ਜੀ।
ਹਾਂਜੀ, ਸਾਨੂੰ ਖੱਜਲ ਖਰਾਬ ਇੰਨਾ ਜ਼ਿਆਦਾ ਕੀਤਾ ਗਿਆ ਵਾ ਤੇ ਵੀ ਪੁੱਛੋ ਨਾ, ਨਾਲੇ ਬੱਚੇ ਸਾਡੇ ਪਰੇਸ਼ਾਨ ਹੁੰਦੇ ਸੀ ਮਗਰੋਂ, ਕਿਉਂਕਿ ਜੇ ਸਾਡੀ ਕੋਈ ਗਲਤੀ ਹੋਵੇ ਤਾਂ ਫੇਰ ਤਾਂ ਅਸੀਂ ਖੱਜਲ ਖਰਾਬ ਹੋਈਏ ਜੀ। ਨਜਾਇਜ਼ ਸਾਡੇ ਨਾਲ ਧੱਕਾ ਕੀਤਾ ਗਿਆ, ਅਸੀਂ ਕਾਰਵਾਈ ਤਾਂ ਜ਼ਰੂਰ ਕਰਾਵਾਂਗੇ।
ਹਾਂਜੀ, ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਸਾਡੇ ਮਜ਼ਦੂਰ ਆਗੂ ਪਿਰਥੀ ਸਿੰਘ ਸਾਹਿਬ ਐਮਸੀ ਸਾਹਿਬ ਵੀ ਨੇ ਬਾਘਾ ਪੁਰਾਣਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਐਮਸੀ ਸਾਹਿਬ, ਸਭ ਤੋਂ ਪਹਿਲਾਂ ਤਾਂ Fikarmand media ਤੁਹਾਡਾ ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ 'ਚੋਂ ਸਮਾਂ ਦਿੱਤਾ ਸਾਨੂੰ।
ਬਹੁਤ ਬਹੁਤ ਧੰਨਵਾਦ ਸਾਰੇ ਤੁਹਾਡਾ ਵੀ ਧੰਨਵਾਦ, ਤੁਸੀਂ ਆਏ ਤੇ ਤੁਹਾਡਾ ਜਿੰਨਾ ਵੀ ਮੀਡੀਆ ਤੇ ਸੰਗਤ ਦੇਖਦੀ ਉਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮੈਂ ਤਾਂ ਜੀ ਇਹੀ ਬੇਨਤੀ ਕਰਦਾ ਕਿ ਜਿਹੜਾ ਜਿਸ ਤਰੀਕਾ ਇਹ ਸਾਡੇ ਤਕਰੀਬਨ ਤੀਜਾ ਚੌਥਾ ਇਸ ਵਾਕਾ ਹੈਗਾ, ਤਾਂ ਇਹ ਜਿਹੜੇ ਵਾਕੇ ਆ ਸਾਡੇ ਮਜ਼ਦੂਰਾਂ ਨਾਲ ਹੀ ਕਿਉਂ ਹੁੰਦੇ ਆ? ਕਈ ਮੈਂ ਇਹ ਵੀ ਵੇਖਿਆ ਵੀ ਸਾਡੇ ਨੌਜਵਾਨ ਵੀਰ ਦੁਕਾਨਾਂ ਤੇ 5-5 7-7 ਹਜ਼ਾਰ ਤੇ ਕੰਮ ਕਰਦੇ ਆ, ਉਹਨਾਂ ਨਾਲ ਵੀ ਇਹੋ ਜਿਹੇ ਵਾਕੇ ਹੁੰਦੇ ਆ।
ਤਾਂ ਸਾਨੂੰ, ਸਾਡੇ ਸਮਾਜ ਨੂੰ ਇਸ ਗੱਲ ਤੋਂ ਸੁਚੇਤ ਹੋਣਾ ਚਾਹੀਦਾ, ਸਾਨੂੰ ਚੁਸਤ ਰਹਿਣਾ ਚਾਹੀਦਾ। ਸਾਨੂੰ ਜਿਹੜੀਆਂ ਉਹਨਾਂ ਦੀਆਂ ਇਹੋ ਜਿਹੀਆਂ ਚਾਲਾਂ, ਉਹਨਾਂ ਨੂੰ ਫੇਲ ਕਰਨ ਵਾਸਤੇ ਸਾਨੂੰ ਇਹ ਕੋਈ ਨਾ ਕੋਈ ਵਧੀਆ ਤਰੀਕੇ ਨਾਲ ਉਹਨਾਂ ਦੇ ਉਹਨਾਂ ਜੁੰਗਲਾਂ ਤੋਂ ਦੂਰ ਰਹਿਣਾ ਚਾਹੀਦਾ। ਪਹਿਲੀ ਗੱਲ ਮੈਂ ਇਹ ਵੀ ਬੇਨਤੀ ਕਰਦਾ ਵੀ ਆਪਦਾ ਕਿੱਤਾ ਵੀ ਆਪਦਾ ਅਪਣਾਉਣਾ ਚਾਹੀਦਾ। ਉਹਨਾਂ ਵਾਲੇ ਕਿੱਤੇ ਨਾਲ ਵੀ ਤੁਸੀਂ ਜੁੜ ਕੇ ਉਹਨਾਂ ਨੂੰ ਕਮਾਈ ਕਰਕੇ ਦਿੰਦੇ, ਇਸ ਕਰਕੇ ਤੁਸੀਂ ਆਪਦਾ ਵੀ ਕੋਈ ਕਿੱਤਾ ਇਸ ਤਰੀਕੇ ਦਾ, ਕੋਈ ਰੇਹੜੀ ਲਾ ਲਓ, ਕੋਈ ਹੋਰ ਕਾਰੋਬਾਰ ਕਰ ਲਓ। ਇਸ ਕਰਕੇ ਆਪਦੇ ਕਿੱਤੇ ਵੱਲ ਨੂੰ ਵਧੋ। ਜਿੰਨਾ ਚਿਰ ਤੁਸੀਂ ਆਪਦੇ ਕਿੱਤੇ ਵੱਲ ਨੂੰ ਨਹੀਂ ਵਧਦੇ, ਓਨਾ ਚਿਰ ਤੁਹਾਡਾ ਕੋਈ ਸਿਸਟਮ ਜਿਹੜਾ ਸੁਧਾਰ ਨਹੀਂ ਹੋਣਾ। ਕਿਉਂਕਿ ਜਿਸ ਤਰੀਕਾ ਭੈਣ ਦੱਸਦੀ ਹੈ ਕਿ ਗੁੜੀਆ ਨੇ ਦੱਸਿਆ ਕਿ ਮੈਂ 6000 ਤੇ ਕੰਮ ਕਰਦੀ ਸੀ, ਪਰ ਉਹਨਾਂ ਨੇ 5000 ਦੇਣ ਲਈ ਕਹਿਤਾ। ਮੈਂ ਦੱਸਣਾ ਚਾਹੁੰਦਾ ਪੱਤਰਕਾਰ ਸਾਹਿਬ, ਇਹ ਗੱਲ ਇਉਂ ਆ ਵੀ ਜਿਹੜਾ ਕਿ ਅੱਜ ਮਜ਼ਦੂਰ 5-6 ਹਜ਼ਾਰ ਤੇ ਨਹੀਂ ਕੋਈ ਲੱਗਦਾ। ਇਹ ਭੈਣ 4 ਮਹੀਨੇ ਹਟੀ ਰਹੀ, 4 ਮਹੀਨੇ ਪਹਿਲਾਂ ਲੱਗੀ ਰਹੀ, ਤਾਂ ਇਹ 6000 ਤੇ ਸੀ। 6000 ਰੁਪਏ ਤੇ ਕੋਈ ਮਜ਼ਦੂਰ ਉਹਨਾਂ ਨੂੰ ਉਸ ਸਮੇਂ 'ਚ ਮਿਲਿਆ ਨਹੀਂ 4 ਮਹੀਨੇ 'ਚ। ਤਾਂ ਫਿਰ ਉਹਨਾਂ ਨੇ ਕੀ ਕੀਤਾ? ਉਹਨਾਂ ਦਾ ਮਨ ਬਣਿਆ ਵੀ ਜੇ 4000 ਤੋਂ ਉਹ ਤਾਂ 10,000 ਮੰਗਦਾ, ਕਿਉਂ ਨਾ ਇਹਨੂੰ 6000 ਵਾਲੀ ਨੂੰ ਹੀ ਲਿਆਂਦਾ ਜਾਵੇ। ਤਾਂ ਜਦੋਂ 6000 ਵਾਲੀ ਨੂੰ ਲਿਆਏ ਤੇ ਇਹਨੂੰ ਐਂ ਲੱਗਿਆ ਵੀ ਮੈਂ ਨਿਗਾਹੇ ਤੇ 5-400 ਰੁਪਈਆ ਝੰਡੇ ਜਾਂ ਉੱਥੇ ਪ੍ਰਸ਼ਾਦ ਵੇਚ ਕੇ ਕਮਾ ਲੈਂਦੀ। ਤਾਂ ਉਹ 4 ਦਿਨ ਇਹਨਾਂ ਦੇ ਲੱਗ ਜਾਂਦੇ। ਤਾਂ ਇਹਨੂੰ ਇਹ ਉਹਦੇ ਨਾਲੋਂ ਬਿਹਤਰ ਲੱਗਾ ਵੀ ਮੈਂ ਆਪਦੀ ਕਿਰਤ ਕਰਕੇ ਤਾਂ ਜਿਹੜਾ ਆਪਦਾ ਜੀਵਨ ਸਫਲਾ ਵਧੀਆ ਕਰ ਸਕਦੀ, ਮਿਹਨਤ ਵਧੀਆ ਨਾਲੇ ਆਪਦੇ ਬੱਚਿਆਂ 'ਚ ਰਹਿ ਸਕਦੀ। ਤਾਂ ਉਹ ਗੱਲਾਂ ਨੂੰ ਸਾਰੀਆਂ ਨੂੰ ਮੁੱਖ ਰੱਖ ਕੇ ਇਹਨੇ ਉਹ ਉਹਨਾਂ ਦੇ ਕੰਮ ਤੋਂ ਜਵਾਬ ਦੇ ਦਿੱਤਾ। ਪਰ ਕੀ ਹੋਇਆ, ਡਾਕਟਰ ਨੂੰ ਜ਼ਿਆਦਾ ਤਨਖਾਹ ਭਰਨ ਦੇ ਬਜਾਏ ਇਸੇ ਤੇ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ ਵੀ ਕਿਉਂ ਨਾ ਮੈਂ ਇਸੇ ਨੂੰ ਹੀ ਦਬਾਅ ਬਣਾ ਕੇ ਜਿਹੜਾ ਕਿ ਕੰਮ ਤੇ ਲਾ ਲਵਾਂ। ਤਾਂ ਉਸ ਕੜੀ ਚੋਂ ਇਹ ਨਿਕਲਦੀ ਹੋਈ ਇਹਨੇ ਲਾਲੇ ਨੂੰ ਜਵਾਬ ਦੇ ਦਿੱਤਾ। ਤਾਂ ਮੈਂ ਸਮਝਦਾ ਉਹਨੇ ਇਸ ਨੂੰ ਦੁਬਾਰੇ ਬੰਧੂਆ ਮਜ਼ਦੂਰ ਬਣਾ ਕੇ ਰੱਖਣ ਦੀ ਕੋਸ਼ਿਸ਼ ਨਾਲ ਇਹਦੇ ਤੇ ਦੋਸ਼ ਲਾ ਕੇ ਇਹਦੇ ਤੇ ਮੁਕੱਦਮਾ ਦਰਜ ਕਰਾਇਆ ਝੂਠਾ। ਤਾਂ ਜਿਹੜਾ ਝੂਠਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿੰਨੇ ਅਫਸਰ ਸੀ, ਚਾਹੇ SHO ਸਾਹਿਬ ਸੀ, ਚਾਹੇ ਡਿਪਟੀ ਸਾਹਿਬ ਸੀ, ਉਹਨਾਂ ਨੂੰ ਮੁਕੱਦਮਾ ਦਰਜ ਕਰਨ ਤੋਂ ਪਹਿਲਾਂ ਤਫਤੀਸ਼ ਕਰ ਲੈਣੀ ਚਾਹੀਦੀ ਸੀ, ਪਰ ਉਹਨਾਂ ਨੇ ਗਰੀਬ ਮਜ਼ਦੂਰ ਇਹਨਾਂ ਦੀ ਨਾ ਪਹੁੰਚ ਹੋਣ ਕਰਕੇ ਇਹਨਾਂ ਤੇ ਝੂਠਾ ਮੁਕੱਦਮਾ ਦਰਜ ਪਹਿਲਾਂ ਹੀ ਕਰਕੇ ਤਾਂ ਤਫਤੀਸ਼ ਬਾਅਦ ਚ ਕੀਤੀ। ਜਦੋਂ ਤਫਤੀਸ਼ ਬਾਅਦ ਚ ਕੀਤੀ ਤੇ ਸਾਨੂੰ ਦੂਜੇ ਦਿਨ ਪਤਾ ਲੱਗਾ ਵੀ ਰਾਜਵਿੰਦਰ ਕੌਰ, ਆਜ਼ਾਦਵਿੰਦਰ ਕੌਰ ਜਿਹੜੀ ਬਿਲਕੁਲ ਨਿਰਦੋਸ਼ ਆ, ਇਹ ਕੋਈ ਵਿਚਾਰੀ ਜਿਹਦੇ ਚ ਕੋਈ ਇੰਨੇ ਸੋਨਾ ਚੱਕਣ ਵਾਲੀ ਕੁੜੀ ਨਹੀਂ ਹੈ, ਇਹ ਤਾਂ ਸਾਫ਼ ਸੁਥਰੀ ਬੱਚੀ ਮਿਹਨਤ ਮਜ਼ਦੂਰੀ ਕਰਕੇ ਖਾਣ ਵਾਲੀ ਆ। ਤਾਂ ਇਸ ਗੱਲ ਨੂੰ ਲੈ ਕੇ ਮੈਂ ਧੰਨਵਾਦੀ ਹਾਂ ਸਾਡੇ ਸ਼ਹਿਰ ਬਾਘਾ ਪੁਰਾਣੇ ਦੀਆਂ ਵੱਖ-ਵੱਖ ਜਥੇਬੰਦੀਆਂ ਤੇ ਮਜ਼ਦੂਰ ਆਗੂਆਂ ਦੇ, ਜਿਨ੍ਹਾਂ ਨਾਲ ਮੈਂ ਬੈਠ ਕੇ ਰਾਏ ਸਲਾਹ ਕੀਤੀ ਤੇ ਇਸ ਭੈਣ ਬਾਰੇ ਦੱਸਿਆ ਤੇ ਵੀ ਇਹ ਤਾਂ ਬਈ ਨਿਰਦੋਸ਼ ਫਸ ਗਈ ਤੇ ਤੁਹਾਨੂੰ ਇਹਦਾ ਜਿਹੜਾ ਬਹੁਤ ਵੱਡੇ ਬਲ ਨਾਲ ਅੱਗੇ ਆਉਣਾ ਪਊਗਾ। ਤੇ ਉਹ ਮੇਰੇ ਸਾਰੇ ਦੋਸਤਾਂ ਨੇ, ਸ਼ਹਿਰ ਦਿਆਂ ਨੇ, ਪਤਵੰਤੇ ਸੱਜਣਾਂ ਨੇ ਵੱਡੇ ਪੱਧਰ ਤੇ ਆਣ ਕੇ ਡਿਪਟੀ ਸਾਹਿਬ ਨੂੰ ਇਸ ਗੱਲ ਬਾਰੇ ਪੁੱਛਿਆ ਵੀ ਡਿਪਟੀ ਸਾਹਿਬ, ਜੇ ਇਹ ਬੱਚੀ ਤੇ ਜੇ ਝੂਠਾ ਜਿਹੜਾ ਮੁਕੱਦਮਾ ਦਰਜ, ਅਸੀਂ ਤਾਂ ਕਿਉਂਕਿ ਝੂਠਾ ਹੀ ਕਹਿਣਾ ਸੀ, ਅਸੀਂ ਕਿਹਾ ਵੀ ਜਿਹੜਾ ਝੂਠਾ ਮੁਕੱਦਮਾ ਦਰਜ ਕੀਤਾ ਤਾਂ ਇਹਦੇ ਤੇ ਇਹ ਤੁਸੀਂ ਗਲਤ ਕੀਤਾ। ਉਹ ਕਹਿੰਦੇ ਵੀ ਝੂਠਾ ਤਾਂ ਤਫਤੀਸ਼ ਕਰਨੀ ਸੀ ਅਸੀਂ। ਅਸੀਂ ਕਿਹਾ ਤਫਤੀਸ਼ ਕੀਤੀ ਹੈ ਤੇ ਜੇ ਤੁਸੀਂ ਕਹਿੰਦੇ ਸੱਚਾ ਤਾਂ ਫਿਰ ਇਹ ਦੱਸਿਆ ਜਾਵੇ ਵੀ ਕੀ ਫੜਿਆ ਤੇ ਕੀ ਸਮਾਨ ਆ। ਤਾਂ ਉਹ ਕਹਿੰਦੇ ਵੀ ਨਹੀਂ, ਇਹਦੇ ਤੋਂ ਕੁਝ ਪਾਇਆ ਨਹੀਂ ਗਿਆ। ਫਿਰ ਤਾਂ ਅਸੀਂ ਕਿਹਾ ਝੂਠਾ ਹੀ ਹੈ ਜੀ। ਅਸੀਂ ਉਸੇ ਦਿਨ ਹੀ ਇਸ ਵਿੱਚ ਤਹੱਈਆ ਕਰ ਲਿਆ ਵੀ ਜੇ ਸਾਡੀਆਂ ਧੀਆਂ ਭੈਣਾਂ ਨਾਲ ਇਸੇ ਤਰੀਕਾ ਧੋਖੇ ਨਾਲ ਇਸੇ ਤਰੀਕਾ ਜ਼ੁਲਮ ਆਪਾਂ ਬਰਦਾਸ਼ਤ ਨਹੀਂ ਕਰਨਾ, ਕਿਉਂਕਿ ਜੇ ਨਾ ਤੁਸੀਂ ਬੋਲੇ ਤਾਂ ਇਹ ਜ਼ੁਲਮ ਵੱਧਦਾ ਜਾਣਾ। ਇਹ ਕਿਉਂਕਿ ਅੱਜ ਇਹਦੇ ਤੇ ਆ, ਕਿਉਂਕਿ ਸਾਡੇ ਕੋਲੇ ਕੋਈ ਜਾਇਦਾਦ ਨਹੀਂ ਹੈ, ਕੋਈ ਜ਼ਮੀਨ ਨਹੀਂ ਹੈ, ਸਾਡੇ ਤਾਂ ਹੱਥ ਹੀ ਜਾਇਦਾਦ ਆ। ਅਸੀਂ ਹੱਥਾਂ ਨਾਲ ਤਕੜੇ ਅਮੀਰ ਘਰਾਂ ਦੇ ਮਿਹਨਤ ਮਜ਼ਦੂਰੀ ਕਰਕੇ, ਕਿਰਤ ਕਰਕੇ ਰੋਟੀ ਖਾਂਦੇ ਆ। ਤਾਂ ਜੇ ਉਹ ਕਿਰਤ ਵੀ ਇਹਨਾਂ ਨੇ ਸਾਨੂੰ ਇਮਾਨਦਾਰੀ ਨਾਲ ਨਹੀਂ ਕਰਨ ਦੇਣੀ, ਇਮਾਨਦਾਰੀ ਨਾਲ ਕਿਰਤ ਕਰਦਿਆਂ ਹੋਇਆਂ ਤੇ ਇਸ ਤਰੀਕਾਂ ਦੇ ਜੇ ਝੂਠੇ ਇਲਜ਼ਾਮ ਲਾਉਣੇ ਆ, ਤਾਂ ਫਿਰ ਅਸੀਂ ਸਮਝਿਆ ਵੀ ਇਹ ਸਾਡਾ ਜਿਹੜਾ ਸਾਡੇ ਵਾਸਤੇ ਜਿਹੜੇ ਅਸੀਂ ਆਗੂ ਹਾਂ ਸਮਾਜ ਦੇ ਜਾਂ ਥੋੜਾ ਬਹੁਤਾ ਵਿਚਰਦੇ ਹਾਂ ਸਮਾਜ ਵਿੱਚ, ਤਾਂ ਫਿਰ ਸਾਡਾ ਰਹਿਣ ਦਾ ਕੋਈ ਇੱਥੇ ਫਾਇਦਾ ਨਹੀਂ, ਧਰਗ ਨਹੀਂ ਹੈ। ਤਾਂ ਅਸੀਂ ਉਸ ਗੱਲ ਨੂੰ, ਭੈਣ ਦੀ ਪੀੜਾ ਨੂੰ ਸਮਝਦੇ ਹੋਏ ਸਾਰੀ ਜਥੇਬੰਦੀਆਂ ਦੇ ਆਗੂਆਂ ਨੇ ਡਿਪਟੀ ਦਫ਼ਤਰ ਦਾ ਘਿਰਾਓ ਕੀਤਾ। ਸਾਰਾ ਦਿਨ ਅਸੀਂ ਡਿਪਟੀ ਦਫ਼ਤਰ ਜਿੰਨਾ ਕੁਝ ਕਰ ਸਕਦੇ ਸੀ ਇਸ ਵਿਸ਼ੇ 'ਚ ਕੀਤਾ। ਤਾਂ ਫਿਰ ਦੁਪਹਿਰ ਤੱਕ ਸਾਨੂੰ ਸਰਦਾਰ SHO Sahib ji ਨੇ ਇਹ ਭਰੋਸਾ ਦਵਾਇਆ, ਕਿਉਂਕਿ ਡਿਪਟੀ ਸਾਹਿਬ ਤਾਂ ਉਸ ਦਿਨ ਜਾਂ ਛੁੱਟੀ ਕਹਿ ਲਓ ਜਾਂ ਕੁਛ ਕਹਿ ਲਓ, ਫਰਲੋ ਮਾਰ ਗਿਆ, ਕਿਉਂਕਿ ਜਿਹੜਾ ਸਮਾਜ ਸੱਚਾ ਹੁੰਦਾ, ਸੱਚ ਦਾ ਟਾਕਰਾ ਕਰਨਾ ਬਹੁਤ ਔਖਾ ਹੁੰਦਾ। ਇਸ ਕਰਕੇ ਡਿਪਟੀ ਸਾਹਿਬ ਉੱਥੋਂ ਚਲੇ ਗਏ। ਤਾਂ ਚਲੋ ਸਾਨੂੰ ਦੱਸਣ ਮੁਤਾਬਕ ਤਾਂ ਇਹ ਹੈ ਵੀ ਛੁੱਟੀ ਲੈ ਗਿਆ, ਪਰ ਅਸੀਂ ਇਸ ਮਾਮਲੇ ਨੂੰ ਪਿਛਲੇ ਮਾਮਲੇ ਨਾਲ ਜੋੜਦੇ ਹਾਂ ਕਿ ਜਿਹੜਾ ਇਦੋਂ ਇੱਕ ਸਾਲ ਪਹਿਲਾਂ ਮਾਮਲਾ ਇਹ ਹੋਇਆ ਸੀ, ਉਹਦੇ 'ਚ ਵੀ ਡਿਪਟੀ 3 ਦਿਨ ਨਹੀਂ ਵੜੇ ਸੀ। ਇਸ ਕਰਕੇ ਸਾਨੂੰ ਐਂ ਲੱਗਿਆ ਵੀ ਸ਼ਾਇਦ ਸਾਨੂੰ ਟਾਲਣ ਵਾਸਤੇ ਉਹ ਕਿਤੇ ਚਲੇ ਗਏ। ਤਾਂ ਚਲੋ ਜਦੋਂ ਇਹ ਸਾਰੀ ਡਿਪਟੀ SHO ਸਾਹਿਬ ਨੇ ਬੜੀ ਵਿਸਤਾਰ ਨਾਲ ਗੱਲ ਦੱਸੀ ਵੀ ਅਸੀਂ ਭੈਣ ਦਾ 2 ਦਿਨਾਂ ਦਾ ਰਿਮਾਂਡ ਆ, ਇਹਨੂੰ 2 ਦਿਨਾਂ ਬਾਅਦ ਰਿਹਾ ਕਰ ਦਾਂਗੇ, ਵੀ ਤੁਸੀਂ ਇਸ ਤਰੀਕਾ ਵੀ ਸਾਡੀ ਜਿਹੜੇ ਭਰੋਸਗੀ 'ਚ ਬੈਠੋ। ਅਸੀਂ ਕਿਹਾ ਜੀ ਸਰ ਜੀ, ਅਸੀਂ ਤੁਹਾਡੇ ਭਰੋਸਗੀ ਤੇ ਮੰਨਦੇ ਹਾਂ, ਪਰ ਇਉਂ ਆ ਵੀ ਇਸ ਤਰੀਕਾਂ ਦੇ ਧੱਕੇ ਕਦ ਤੱਕ ਅਸੀਂ ਜਰਦੇ ਰਵਾਂਗੇ, ਸਾਡਾ ਸਮਾਜ ਕਦ ਤੱਕ ਇਸ ਤਰੀਕਾਂ ਜਲੀਲ ਹੁੰਦਾ ਰਹੂਗਾ। ਅਸੀਂ ਇਸ ਵਾਰ ਇਹ ਮਨ ਬਣਾਇਆ। ਚਲੋ ਜਦੋਂ ਥਾਣੇ ਅੱਗੇ ਆੜ ਕੇ ਬੈਠ ਗਏ ਤੇ ਅਸੀਂ ਭੈਣ ਨੂੰ ਜਦੋਂ ਉਹਨਾਂ ਨੇ 2:30-3 ਵਜੇ ਦੇ ਨੂੰ ਕੱਢ ਕੇ ਸਾਨੂੰ ਦੇ ਦਿੱਤੀ, ਕੋਰਟ 'ਚੋਂ ਇਹਨਾਂ ਦੀ ਡਿਸਚਾਰਜ ਕਰਾ ਕੇ ਲਿਆਂਦਾ ਬਕਾਇਦਾ। ਦੇਖੋ ਇਹ ਮੁਸੀਬਤ ਆ ਪੁਲਿਸ ਵਾਸਤੇ ਵੀ, ਪਹਿਲਾਂ ਮੁਕੱਦਮਾ ਕਰ ਦੇਣਾ, ਬਾਅਦ 'ਚ ਡਿਸਚਾਰਜ ਕਰਾਉਣਾ। ਤਾਂ ਮੈਂ ਸਮਝਦਾ ਅਫਸਰ ਸਾਹਿਬਾਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਹੈ ਵੀ ਪਹਿਲਾਂ ਤਫਤੀਸ਼ ਕਰ ਲੈਣੀ ਚਾਹੀਦੀ ਹੈ, ਕਿਉਂਕਿ ਨਾ ਤਾਂ ਅਸੀਂ ਕੰਮ ਕਰਨ ਨੂੰ ਹਟਣਾ ਤੇ ਨਾ ਸਰਮਾਏਦਾਰ ਨੇ ਹੀ ਇਲਜ਼ਾਮ ਲਾਉਣੋਂ ਹਟਣਾ। ਇਹ ਅੱਜ ਦੀ ਪਰੰਪਰਾ ਨਹੀਂ, ਬੜੇ ਲੰਮੇ ਸਮੇਂ ਤੋਂ ਆ। ਅਸੀਂ ਤਾਂ ਜੇ ਇੱਕ ਮੇਰਾ ਬਾਪੂ ਦੱਸਦਾ ਹੁੰਦਾ ਸੀ, ਕਹਿੰਦਾ ਮੈਂ ਇੱਕ ਘਰੇ 15 ਸਾਲ ਪੁੱਤ ਸੀਰੀ ਲਾਏ, ਤਾਂ ਜਦੋਂ 15 ਸਾਲਾਂ 'ਚ ਮੈਥੋਂ ਪੈਸੇ ਨਹੀਂ ਲੱਥੇ, ਤਾਂ ਜਦੋਂ ਮੈਥੋਂ ਪੈਸੇ ਨਾ ਲੱਥੇ ਤੇ ਮੈਂ ਕਿਹਾ ਵੀ ਮੈਂ ਹੋਰ ਕਿੱਤਾ ਕਰ ਲੂੰਗਾ। ਤੂੰ ਸਾਡੇ ਫੱਕ ਯੂਨੀਅਨ 'ਚ ਕੰਮ ਬਹੁਤ ਚੱਲਦਾ ਹੁੰਦਾ ਸੀ, ਵੀ ਮੈਂ ਫੱਕ ਦਾ ਕੰਮ ਕਰ ਲੂੰ, ਵੀ ਮੇਰਾ ਭਾਈ ਨਿਬੇੜੋ ਹਿਸਾਬ ਕਿਤਾਬ। ਉਹ ਕਹਿੰਦੇ ਬਾਬਾ ਤੇਰੇ ਨਾਲ ਤਾਂ 40,000 ਟੁੱਟਦਾ। ਉਹ ਕਹਿੰਦਾ 20,000 ਸਾਲ ਤੇ ਮੈਂ ਲੱਗਾ ਸੀ ਉਹਨਾਂ ਟਾਈਮਾਂ 'ਚ, ਤੇ 40,000 ਮੇਰੇ ਸਿਰ ਤੋੜ ਦਿੱਤਾ ਜਾਂਦਾ ਸੀ ਆਏ ਸਾਲ।
ਆਏ ਸਾਲ। ਤਾਂ ਇਸ ਕਰਕੇ ਸਾਡੇ ਨਾਲ ਹਮੇਸ਼ਾ ਹੀ ਵਿਤਕਰੇ ਲੰਮੇ ਸਮੇਂ ਤੋਂ ਆਏ ਆ। ਜੇਕਰ ਸਮਾਜ ਇਹ ਵਿਤਕਰਾ ਸਾਡੇ ਨਾਲ ਨਾ ਕਰਦਾ ਹੁੰਦਾ ਤਾਂ ਅੱਜ ਨੂੰ ਸਾਡਾ ਜਿਹੜਾ ਪੱਧਰ ਆ ਬਿਲਕੁਲ ਉੱਚਾ ਹੋ ਜਾਣਾ ਸੀ, ਸਾਡਾ ਵੀ ਜਿਹੜਾ ਪਰਿਵਾਰ ਆ ਇਸ ਦਾ ਜਿਹੜਾ ਸੁਧਾਰ ਹੋ ਜਾਣਾ ਸੀ। ਮੈਂ ਸਮਝਦਾ ਸਾਡੇ ਸਮਾਜ ਨੂੰ ਵੀ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਤੁਹਾਨੂੰ ਕਿੱਤੇ ਨਾਲ ਜੁੜਨਾ ਚਾਹੀਦਾ, ਤਾਂ ਜੋ ਆਪਾਂ ਆਪਦੇ ਕਿੱਤੇ ਨਾਲ ਜੁੜ ਕੇ ਆਪਦੇ ਜ਼ਮੀਨ ਪੱਧਰ ਨੂੰ ਉੱਚਾ ਲੈ ਕੇ ਚੱਲੀਏ। ਕਦ ਤੱਕ ਤੁਸੀਂ ਇਸੇ ਤਰੀਕਾ ਲਮਕਦੇ ਰਹੋਗੇ? ਆਪਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿਓ ਤਾਂ ਜੋ ਆਪ ਅੱਧੀ ਰੋਟੀ ਖਾ ਲਓ ਤੇ ਕੱਟ ਲਓ, ਪੁਰਾਣੇ ਕੱਪੜੇ ਪਾ ਲਓ, ਪਰ ਐਜੂਕੇਸ਼ਨ ਵੱਲ ਜ਼ਰੂਰ ਧਿਆਨ ਦਿਓ। ਤਾਂ ਜੇ ਤੁਹਾਡੇ ਬੱਚੇ ਐਮਏ ਬੀਐਡ ਕਰ ਗਏ, ਬੀਏ ਕਰ ਗਏ, ਤੁਹਾਡਾ ਬੱਠਲ ਆ ਜਿਹੜਾ ਉਹ ਇੱਕ ਨਾ ਇੱਕ ਦਿਨ ਸਤਾ ਦੇਣਗੇ। ਇਸ ਕਰਕੇ ਮੈਂ ਦੁਬਾਰੇ ਫੇਰ ਸਾਡੇ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੇ ਫੋਨ ਤੇ ਹੀ ਵੱਡੀ ਗਿਣਤੀ ਵਿੱਚ ਇਕੱਤਰ ਹੋ ਜਾਂਦੇ ਆ। ਤਾਂ ਮੈਂ ਸਾਰਿਆਂ ਅੱਗੇ ਦਾਸ ਦਾ ਸਿਰ ਝੁਕਦਾ, ਕਿਉਂਕਿ ਦਾਸ ਦਾ ਕੋਈ ਔਕਾਤ ਨਹੀਂ ਹੈ ਲੜਨ ਦੀ, ਪਰ ਜਦੋਂ ਤੁਹਾਡਾ ਦਾਸ ਦੇ ਸਿਰ ਤੇ ਹੱਥ ਹੁੰਦਾ ਤਾਂ ਦਾਸ ਦਾ ਜਿਹੜਾ ਹੌਸਲਾ ਬਹੁਤ ਵੱਡਾ ਹੋ ਜਾਂਦਾ, ਉਹ ਵੱਡੇ ਪੱਧਰ ਤੇ ਸਮਾਜ ਲਈ ਲੜਨ ਲਈ, ਖੜਨ ਲਈ, ਮਰਨ ਲਈ ਤਿਆਰ ਹੋ ਜਾਂਦਾ। ਤਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਹਾਡਾ ਪੱਤਰਕਾਰ ਵੀਰਾਂ ਦਾ ਵੀ, ਤੁਸੀਂ ਨਿਹਾਲ ਸਿੰਘ ਵਾਲੇ ਤੋਂ Fikarmand media ਬਾਘੇ ਪੁਰਾਣੇ ਆਏ ਆ, ਤੁਹਾਡਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਪ੍ਰਿਥੀ ਜੀ, ਜਿਵੇਂ ਅਸੀਂ ਵੇਖਦੇ ਹਾਂ ਇੱਕ ਦੇਸ਼ ਇੱਕ ਸੂਬਾ ਇੱਕੋ ਥਾਣਾ, ਹਨਾ, ਵੀ ਜਲੀਲ ਕਰਨ ਦਾ ਢੰਗ ਤਰੀਕਾ, ਤਫਤੀਸ਼ ਕਰਨ ਦਾ ਢੰਗ ਤਰੀਕਾ, ਇਨਕੁਆਇਰੀ ਕਰਨ ਦਾ ਢੰਗ ਤਰੀਕਾ, ਕੀ ਜਿਹੜੇ ਮਜ਼ਦੂਰ ਕਿਰਤੀ ਕਾਮੇ ਮਜ਼ਦੂਰ ਨੇ ਜਾਂ ਫਿਰ ਲੱਖਪਤੀ ਕਰੋੜਪਤੀ ਨੇ, ਉਹ ਵੀ ਚੋਰੀਆਂ ਕਰਦੇ ਨੇ, ਗੁੰਡਾਗਰਦੀ ਕਰਦੇ ਨੇ, ਉਹਨਾਂ ਨੂੰ ਵੀ ਥਾਣੇਦਾਰਾਂ ਦੇ ਵਿੱਚ ਇਦਾਂ ਹੀ ਤਫਤੀਸ਼ ਕੀਤੀ ਜਾਂਦੀ ਹੈ?
ਦੇਖੋ ਜੀ, ਉਹਨਾਂ ਦਾ ਤਰੀਕਾ ਹੋਰ ਆ, ਕਿਉਂਕਿ ਉਹਨਾਂ ਦੇ ਹੁਣ ਤੁਸੀਂ ਡਾਕਟਰ ਤੇ ਹੀ ਲੈ ਲਓ, ਇੱਕ ਸਾਡੀ ਆਪਦੀ ਨਿੱਜੀ ਮਤਲਬ ਕਿ ਤਜਰਬਾ ਹੈ ਮੇਰਾ, ਸਾਡਾ ਕੋਈ ਗਰੀਬ ਪਰਿਵਾਰ ਦਰਖਾਸਤ ਲੈ ਕੇ ਜਾਂਦਾ ਥਾਣੇ ਤਾਂ 20-20 ਦਿਨ 25-25 ਦਿਨ ਉਹਦੀ ਸੁਣੀ ਨਹੀਂ ਜਾਂਦੀ, ਕੋਈ ਨਹੀਂ ਪੁੱਛਦਾ। ਤਾਂ ਜਦੋਂ ਕੋਈ ਤਕੜਾ ਬੰਦਾ ਅਮੀਰ ਸਿਰਫ ਤੇ ਸਿਰਫ ਫੋਨ ਕਰਦਾ ਅਫਸਰ ਨੂੰ, ਥਾਣਾ ਬਾਘਾ ਪੁਰਾਣਾ ਐਸਐਚਓ ਸਾਹਿਬ ਨੂੰ, ਵੀ ਜੀ ਸਾਡੇ ਆ ਚੋਰੀ ਹੋ ਗਈ, ਤਾਂ ਉਹ ਕਹਿੰਦੇ ਆ ਜੀ ਕੁਛ ਨਹੀਂ, ਉਹਨੂੰ ਕਹਿੰਦੇ ਤੁਸੀਂ ਇਕੱਲਾ ਬਿਆਨ ਲਿਖਾ ਦਿਓ ਜੀ ਆਣ ਕੇ ਤੇ ਅਸੀਂ ਕਾਰਵਾਈ, ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕੀਤਾ ਜਾਂਦਾ। ਇੰਨਾ ਫਰਕ ਆ। ਵੇਖ ਲਓ, ਸਾਡੀ 20 ਦਿਨ ਦਰਖਾਸਤ ਸਾਨੂੰ ਘੱਟ ਤੋਂ ਘੱਟ 20-20 ਵਾਰੀ ਥਾਣਿਆਂ ਦੇ ਵਿੱਚ ਰੁਲਣਾ ਪੈਂਦਾ। ਫੇਰ ਤੁਸੀਂ ਗੱਲ ਕੀਤੀ, ਬੜੀ ਵਧੀਆ ਗੱਲ ਕੀਤੀ ਹੈ ਵੀ ਫਰਕ ਬਹੁਤ ਵੱਡਾ ਫਰਕ ਹੈ। ਇੱਕੋ ਹੀ ਕਾਨੂੰਨ ਆ, ਇੱਕੋ ਹੀ ਧਾਰਾ, ਪਰ ਜਿਹੜਾ ਫਰਕ ਇੰਨਾ ਕਿ ਅਮੀਰ ਦਾ ਤੇ ਗਰੀਬੀ ਦੇ ਪਾੜੇ ਦਾ ਐਡਾ ਵੱਡਾ ਫਰਕ ਆ। ਉਹਦੀ ਜਿਹੜੀ ਤਫਤੀਸ਼ ਆ, ਜਿਹੜੀ ਵੱਡੇ ਪੱਧਰ ਤੇ ਤਫਤੀਸ਼ ਨਹੀਂ ਕਿਹਾ ਜਾ ਸਕਦਾ, ਉਹਦਾ ਮਾਣ ਸਨਮਾਨ ਕੀਤਾ ਜਾਂਦਾ ਥਾਣਿਆਂ 'ਚ ਤੇ ਸਾਨੂੰ ਜਲੀਲ ਕੀਤਾ ਜਾਂਦਾ।
ਅੱਛਾ, ਗਰੀਬਾਂ ਨੂੰ, ਕਿਰਤੀ ਕਾਮਿਆਂ ਨੂੰ ਇਸ ਮੱਕੜ ਜਾਲ ਚੋਂ ਕੱਢਣ ਵਾਸਤੇ ਇਸ ਤੋਂ ਅਗਲੀ ਰੂਪਰੇਖਾ ਕੀ ਤਿਆਰ ਕਰਨ ਜਾ ਰਹੇ ਹੋ?
ਇਹ ਜੀ ਅਸੀਂ ਸਾਰਿਆਂ ਨੇ ਅੱਜ ਸਾਡੀ 5 ਵਜੇ ਬਾਘੇ ਪੁਰਾਣੇ ਇੱਕ ਬਹੁਤ ਵੱਡੀ ਸ਼ਹਿਰ ਦੀ ਮੀਟਿੰਗ ਆ, ਜਿਹੜੇ ਸਾਡੇ ਸ਼ਹਿਰ 'ਚ ਕਿਰਤੀਆਂ ਭੈਣਾਂ ਸਾਡੀਆਂ ਸਰਮਾਏਦਾਰਾਂ ਦੇ ਘਰਾਂ ਵਿੱਚ ਕਿਰਤ ਕਰਕੇ ਆਪਦੀ ਰੋਟੀ ਰੋਜੀ ਚਲਾਉਂਦੀਆਂ। ਇਸੇ ਤਰੀਕੇ ਸਾਡੇ ਨੌਜਵਾਨ ਵੀਰ ਆ ਜਿਹੜੇ ਕਿ ਬਾਜ਼ਾਰ ਦੇ ਵਿੱਚ ਦੁਕਾਨਾਂ ਤੇ ਕੰਮ ਕਰਦੇ ਆ। ਉਸ ਸੰਬੰਧ ਵਿੱਚ ਅੱਜ ਅਸੀਂ ਇੱਕ ਮੀਟਿੰਗ ਰੱਖੀ ਹੈ, ਇੱਕ ਕਮੇਟੀ ਬਣਾਉਣ ਜਾ ਰਹੇ ਹਾਂ ਬਾਘੇ ਪੁਰਾਣੇ, 21 ਮੈਂਬਰੀ ਕਮੇਟੀ ਬਣਾ ਰਹੇ ਹਾਂ, ਜਿਹਦੇ ਵਿੱਚ ਕਿਉਂਕਿ ਦਾਸ ਪਿਰਥੀ ਸਿੰਘ ਵੀ ਤਾਂ ਇਕੱਲਾ ਹੀ ਹੈ ਨਾ, ਕਿੱਧਰ ਕਿੱਧਰ ਜਾਊਗਾ। ਕੰਮ ਸ਼ਹਿਰ ਦਾ ਸਾਡੇ ਦਾ ਬਹੁਤ ਵੱਡਾ, ਬਹੁਤ ਸਮਾਜ ਦੀਆਂ ਉਲਝਣਾਂ, ਬਹੁਤ ਲੋਕ ਆਉਂਦੇ ਆ। ਅਸੀਂ ਇੱਥੇ ਸਾਰਾ ਦਿਨ ਆ ਦਫ਼ਤਰ ਇੱਥੇ ਬੈਠ ਕੇ ਤਕਰੀਬਨ ਹੀ ਲੋਕਾਂ ਦੇ ਮਸਲੇ, ਮੰਗਾਂ ਮਸਲੇ ਇੱਥੇ ਸੁਣਦੇ ਰਹਿੰਦੇ ਆ, ਨਿਬੇੜਦੇ ਰਹਿੰਦੇ ਆ। ਪਰ ਦੇਖਿਆ ਹੈ ਕਿ ਅੱਜ ਸਾਡੇ 5 ਦਿਨ ਦੇ ਕਰੀਬ ਹੋ ਗਏ, ਇੱਕ ਬਾਘੇ ਪੁਰਾਣੇ ਹੀ ਗੁਰਸਿੱਖ ਪਰਿਵਾਰ ਨਾਲ ਘਟਨਾ ਵਾਪਰੀ ਹੈ। 5 ਦਿਨਾਂ ਬਾਅਦ ਵੀ ਪੁਲਿਸ ਰਿਪੋਰਟ, ਡਾਕਟਰ ਦੀ ਰਿਪੋਰਟ ਹੋਣ ਦੇ ਬਾਵਜੂਦ ਵੀ ਮੁਕੱਦਮਾ ਨਹੀਂ ਦਰਜ ਹੋਇਆ। ਤਾਂ ਇਹ ਜਿਹੀਆਂ ਮੰਗਾਂ ਵਾਸਤੇ ਇਸੇ ਤਰੀਕੇ ਇੱਕ ਸਾਡੀ ਨੱਥੋਕੇ ਪਿੰਡ ਦੀ ਭੈਣ ਆ ਵਿਚਾਰੀ, ਹੈਲਪਰ ਆ। ਹੈਲਪਰ ਦੀ ਕੀ ਤਨਖਾਹ? 4000 ਰੁਪਏ ਤਨਖਾਹ, ਤੇ ਉਹ ਵਿਚਾਰੀ ਕਰਦੀ ਤਾਂ ਟਾਈਮ ਪਾਸ ਹੀ ਹੈ ਨਾ। ਜੇ ਡਿਊਟੀ ਤੋਂ ਬਾਅਦ ਉਹ ਕੋਈ ਹੋਰ ਕੰਮ ਕਰ ਲੈਂਦੀ, ਕਿਸੇ ਦੇ ਘਰਾਂ ਦਾ ਕੋਈ ਕੰਮ ਕਰ ਲੈਂਦੀ ਆ, ਤਾਂ ਮੈਂ ਸਮਝਦਾ ਸਰਮਾਏਦਾਰਾਂ ਨੂੰ ਕੀ ਇਤਰਾਜ਼ ਆ ਜੇ ਕਿਸੇ ਹੋਰ ਘਰ ਦਾ ਕਿੱਤਾ ਕਰਕੇ ਉਹ ਰੋਟੀ ਖਾਂਦੀ ਆ। ਤਾਂ ਉਹ ਕੀ ਕਰਦੇ, ਉਹਨੂੰ ਕਹਿੰਦੇ ਵੀ ਤੂੰ ਉਸ ਤੋਂ ਬਾਅਦ ਦਾ ਕੰਮ ਨਹੀਂ ਤੈਨੂੰ ਕਰਨਾ ਚਾਹੀਦਾ ਕਿਸੇ ਦੇ ਘਰੇ, ਜਿਹੜਾ ਤੂੰ ਬਾਅਦ ਕੰਮ ਕਰਦੀ, ਉਸ ਤੋਂ ਬਾਅਦ ਆਪਦੇ ਘਰੇ ਰਹਿ। ਕਹਿਣ ਦਾ ਭਾਵ ਵੀ ਕਿਰਤ ਕਰਕੇ ਵੀ ਮਜ਼ਦੂਰਾਂ ਨੂੰ ਖਾਣ ਨਹੀਂ ਦਿੱਤਾ ਜਾਂਦਾ ਘੜੰਮ ਚੌਧਰੀਆਂ ਵੱਲੋਂ। ਜੇਕਰ ਇਹਨਾਂ ਨੂੰ ਨੱਥ ਪਾਉਣੀ ਆ, ਤੁਸੀਂ ਬੜਾ ਵਧੀਆ ਸਵਾਲ ਕੀਤਾ ਵੀ ਇਹਨਾਂ ਨੂੰ ਕੱਢਣ ਵਾਸਤੇ ਕੀ ਕਰਨਾ ਪਊ। ਇਹਨਾਂ ਨੂੰ ਸਭ ਤੋਂ ਵੱਡੀ ਗੱਲ ਆ, ਬਿਹਾਰ ਚੋਂ ਆ ਕੇ ਭਈਏ ਰੇਹੜੀਆਂ ਲਾ ਸਕਦੇ ਆ, ਭਈਏ ਸਬਜ਼ੀ ਦੇ ਅੱਡੇ ਲਾ ਸਕਦੇ ਆ, ਭਈਏ ਹੋਰ ਤਰੀਕਾਂ ਦੇ ਕਾਰੋਬਾਰ ਚਲਾ ਸਕਦੇ ਆ, ਵਰਕਰਾਂ ਦੀਆਂ ਰੇਹੜੀਆਂ ਲਾ ਸਕਦੇ ਆ, ਭਈਏ ਹੋਰ ਤਰੀਕਾਂ ਦੇ ਬੜੇ ਰੁਜ਼ਗਾਰ ਪੈਦਾ ਕਰ ਸਕਦੇ ਆ। ਤੇ ਕੀ ਗੱਲ, ਸਾਡੇ ਸਮਾਜ ਨੂੰ ਕੀ ਹੋਇਆ ਬਈ ਇਹ ਨਹੀਂ ਕਰ ਸਕਦੇ? ਇਹਨਾਂ ਦਾ ਵੀ ਫਰਜ਼ ਬਣਦਾ ਆਪਦੀ ਕਿਰਤ ਨਾਲ ਜੁੜਨ। ਚੰਗਾ ਹੋਊਗਾ ਜੇ ਆਪਦੇ ਕਿੱਤੇ ਵੱਲ ਜੁੜਨ ਤੇ ਪੜ੍ਹਾਈ ਵੱਲ ਜੁੜਨ। ਪੜ੍ਹਾਈ ਨਾਲ ਬਹੁਤ ਵਧੀਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਇੱਕ ਕਲਮ ਨਾਲ ਸਿਰਫ ਤੇ ਸਿਰਫ ਉਹਨਾਂ ਨੇ ਇੰਨੀ ਖਿਆਈ ਨਾਲ ਕਲਮ ਨਾਲ ਇੱਕ ਜੀਵਨ ਪੱਧਰ ਆਪਦਾ ਵੇਖ ਲਓ ਕਿੱਥੋਂ ਤੋਂ ਕਿੱਥੋਂ ਲੈ ਗਏ। ਇੱਕ ਉਹਨਾਂ ਕੋਲੇ ਕਲਮ ਨੇ ਉਹਨਾਂ ਦੀ ਕਿੱਡੀ ਵੱਡੀ ਤਾਕਤ ਬਣਾਈ। ਮੈਂ ਸਮਝਦਾ ਜੇ ਸਾਡਾ ਸਮਾਜ ਕਲਮ ਹੀ ਫੜ ਲਵੇ ਨਾ, ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਕਲਮ ਤੇ ਉਹਨਾਂ ਦੇ ਦੱਸੇ ਮੁਤਾਬਕ ਵੀ ਜਿੱਧਰ ਨੂੰ ਤੁਹਾਡਾ ਰਾਹ ਉਧਰ ਨੂੰ ਚਲੇ ਜਾਓ, ਤਾਂ ਮੈਂ ਸਮਝਦਾ ਇੱਕ 5 ਸਾਲਾਂ ਵਿੱਚ ਸਾਡਾ ਜੀਵਨ ਪੱਧਰ ਉੱਚਾ ਹੋ ਸਕਦਾ, ਪਰ ਉਹਦੇ ਪੂਰਨਿਆਂ ਤੇ ਸਾਡਾ ਸਮਾਜ ਚੱਲਦਾ ਹੀ ਨਹੀਂ।
ਮੈਂ ਹੋਰ ਬੇਨਤੀ ਵੀ ਕਰਨਾ ਚਾਹੁੰਦਾ ਸਾਡੇ ਮਜ਼ਦੂਰ ਸਮਾਜ ਨੂੰ ਕਿ ਦੇਖੋ, ਜਿਵੇਂ ਕਿਸਾਨ ਜਥੇਬੰਦੀਆਂ, 32 ਜਥੇਬੰਦੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਆਪਦੇ ਸਮਾਜ ਲਈ ਕਿੱਡਾ ਵੱਡਾ ਸੰਘਰਸ਼ ਕੀਤਾ, ਕੀ ਸਾਡੇ ਜਿਹੜੇ ਮਜ਼ਦੂਰ ਭਾਈਚਾਰਾ ਉਹ ਸਾਡੀਆਂ ਮਜ਼ਦੂਰ ਜਥੇਬੰਦੀਆਂ ਨਾਲ ਜੁੜ ਕੇ ਆਪਦੇ ਭਲੇ ਲਈ ਨਹੀਂ ਕੰਮ ਕਰ ਸਕਦੇ? ਕਰ ਸਕਦੇ ਆ। ਪਰ ਜੇਕਰ 32 ਜਥੇਬੰਦੀਆਂ ਉਹ ਇਕੱਠੀਆਂ ਹੋ ਸਕਦੀਆਂ, ਸਾਡੀਆਂ ਵੱਖ-ਵੱਖ ਜਥੇਬੰਦੀਆਂ ਵੀ ਇਕੱਠੀਆਂ ਹੋ ਸਕਦੀਆਂ, ਪਰ ਜਿਹੜਾ ਸਾਡਾ ਮਜ਼ਦੂਰ ਆ ਉਹ ਸਾਡੀਆਂ ਜਥੇਬੰਦੀਆਂ ਨਾਲ ਗਠਬੰਧਨ ਹੋਵੇ ਤਾਂ ਪਿੰਡ ਪੱਧਰ ਤੇ ਇਕਾਈਆਂ ਬਣਾ ਕੇ ਸਾਡੀਆਂ ਜਥੇਬੰਦੀਆਂ ਨਾਲ ਜੁੜਨ। ਮੈਂ ਨਹੀਂ ਕਹਿੰਦਾ ਵੀ ਕਿਹੜੀ ਜਥੇਬੰਦੀ ਨਾਲ ਜੁੜਨ, ਜਿਹੜੀ ਵੀ ਮਜ਼ਦੂਰ ਜਥੇਬੰਦੀ ਆ ਉਹਦੇ ਨਾਲ ਉਹਨਾਂ ਨੂੰ ਜੁੜਨਾ ਚਾਹੀਦਾ। ਜਿਹੜੀ ਪਿੰਡ 'ਚ ਜਥੇਬੰਦੀ ਵਿਚਰਦੀ ਆ ਮਜ਼ਦੂਰਾਂ ਦੀ, ਉਹਦੇ ਨਾਲ ਉਹ ਮਜ਼ਦੂਰਾਂ ਨੂੰ ਜ਼ਰੂਰ ਜੁੜਨਾ ਚਾਹੀਦਾ, ਤਾਂ ਭਲਾ ਹੋ ਸਕਦਾ। ਨਹੀਂ ਆਉਣ ਵਾਲਾ ਸਮਾਂ ਸਾਡੇ ਮਜ਼ਦੂਰਾਂ ਵਾਸਤੇ ਇੰਨਾ ਕੁ ਮਾੜਾ ਆਊਗਾ ਕਿ ਬਹੁਤ ਜ਼ਿਆਦਾ ਸਾਡੀ ਕਿਸੇ ਨੇ ਸੁਣਵਾਈ ਨਹੀਂ। ਤੁਸੀਂ ਹੁਣ ਦੇਖ ਲਓ, ਆਹ ਮੈਂ ਦੇਖਿਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਾਡੀ ਕਿਸੇ ਪਾਰਟੀ ਦੀ ਵਿੱਚ ਸੁਣਵਾਈ ਨਹੀਂ। ਚਾਹੇ ਤੁਸੀਂ ਅਕਾਲੀ ਲੈ ਲਓ, ਕਾਂਗਰਸ ਲੈ ਲਓ, ਚਾਹੇ ਆਪ ਵਾਲੇ ਲੈ ਲਓ, ਚਾਹੇ ਬੀਜੇਪੀ ਲੈ ਲਓ, ਇਸ ਵੇਲੇ ਸਾਡੇ ਮਜ਼ਦੂਰ ਸਾਥੀਆਂ ਨੂੰ ਕੋਈ ਨਹੀਂ ਪੁੱਛਦਾ ਗਾ, ਕਿਸੇ ਪਾਸੇ ਸਾਡੀ ਸੁਣਵਾਈ ਨਹੀਂ ਹੈ। ਇਹ ਕਿਉਂ ਨਹੀਂ ਹੈ? ਕਿਉਂਕਿ ਸਾਡਾ ਕੋਈ ਸੰਗਠਨ ਨਹੀਂ ਹੈ, ਅਸੀਂ ਇਕੱਠੇ ਨਹੀਂ, ਸਾਡਾ ਤਾਂ ਇਹ ਨਹੀਂ ਪਤਾ ਕਿਹਨੂੰ ਪਾਉਣੀ, ਕਿੱਥੇ ਜਾਣਾ, ਕੀ ਕਰਨਾ। ਇਸ ਕਰਕੇ ਸਾਡੀ ਕਿਸੇ ਪਾਰਟੀ ਵਿੱਚ ਕੋਈ ਵੈਲਿਊ ਨਹੀਂ ਹੈ। ਇਸ ਕਰਕੇ ਸਾਰਿਆਂ ਨੂੰ ਚਾਹੀਦਾ ਕਿ ਵੱਡੇ ਪੱਧਰ ਤੇ ਆਪਦੇ ਸੰਗਠਨ ਨਾਲ ਜੁੜਨ, ਚਾਹੇ ਕੋਈ ਵੀ ਜਥੇਬੰਦੀ ਆ ਮਜ਼ਦੂਰਾਂ ਦੀ ਹੋਵੇ, ਉਹਦੇ ਨਾਲ ਮਜ਼ਦੂਰ ਭਾਈਚਾਰੇ ਨੂੰ ਖੜਨਾ ਚਾਹੀਦਾ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਭਾਈ ਜਿੰਨਾ ਚਿਰ ਤੁਸੀਂ ਉਹ 32 ਜਥੇਬੰਦੀਆਂ ਪਿੰਡ ਪਿੰਡ ਇਕਾਈਆਂ ਬਣਾ ਕੇ ਵੱਡਾ ਇਕੱਠ ਕਰ ਸਕਦੇ ਆ, ਤੁਸੀਂ ਕਿਉਂ ਨਹੀਂ ਕਰ ਸਕਦੇ? ਜੇਕਰ ਤੁਹਾਡਾ ਵੀ ਪਿੰਡ 'ਚ ਇਕੱਠ ਹੋ, ਤੁਸੀਂ ਵੀ 20-50 ਬੰਦੇ ਹੋਵੋਗੇ ਤਾਂ ਤੁਸੀਂ ਪਿੰਡ ਪੱਧਰ ਤੇ ਸੱਦ ਕੇ ਦੂਜਿਆਂ ਨੂੰ ਵੀ ਜੋੜ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।